ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Jujda Punjab ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਹੁਤ ਦੇਰ ਬਾਅਦ ਅੱਜ ਇਸ ਚੈਨਲ ਤੇ live ਹੋਇਆ ਜਾਂ ਇਸ ਚੈਨਲ ਤੇ ਅੱਜ video ਅਪਲੋਡ ਕਰ ਰਿਹਾ। ਬਹੁਤ ਸਾਰੀਆਂ ਪ੍ਰੋਬਲਮਸ ਦੇ ਵਿੱਚੋਂ ਨਿਕਲ ਕੇ ਇੱਕ ਵਾਰ ਫੇਰ ਮੈਂ ਕਹਿ ਸਕਦਾ ਨਵੀਂ ਜ਼ਿੰਦਗੀ ਜਾਂ ਨਵਾਂ ਦੌਰ ਉਹਨੂੰ ਸ਼ੁਰੂ ਕਰ ਰਿਹਾ ਜੀ। ਤੇ ਸਾਰੇ ਭਰਾਵਾਂ ਨੂੰ, ਸਾਰੇ ਸਬਸਕ੍ਰਾਈਬਰ ਆ ਜਿਹੜੇ ਵੀਰ ਵੀਰਾਂ ਨੇ ਕੀਤਾ ਮੈਨੂੰ, ਮੇਰੀਆਂ ਗੱਲਾਂ ਜਿਨ੍ਹਾਂ ਨੂੰ ਪਸੰਦ ਆਉਂਦੀਆਂ ਜਾਂ ਗੱਲਬਾਤ ਵਧੀਆ ਲੱਗਦੀ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਹੁਣ ਇਸ ਚੈਨਲ ਤੇ ਰੈਗੂਲਰ ਆਪਾਂ video ਪਾਵਾਂਗੇ, ਕੁਝ ਇਤਿਹਾਸਿਕ, ਕੁਝ ਕਿਤਾਬਾਂ ਦੇ ਰਿਵਿਊ, ਕੁਝ ਆਸ-ਪਾਸ ਸਾਡੇ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਿਆ ਕਰਾਂਗੇ। ਸੋ ਰੈਗੂਲਰ ਆਉਣਗੀਆਂ video, ਤੁਸੀਂ ਇੱਦਾਂ ਹੀ ਜੁੜੇ ਰਹੋ, ਇੱਦਾਂ ਹੀ ਪਿਆਰ ਦਿੰਦੇ ਰਹੋ video ਨੂੰ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਆਪਾਂ ਛੇਤੀ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਦੇ ਹਾਂ। ਤੇ ਬਸ ਇਹੋ ਦੱਸਣ ਲਈ ਮੈਂ live ਹੋਇਆ ਸੀ ਕਿ ਆਪਾਂ ਬਹੁਤ ਛੇਤੀ ਇਸ ਚੈਨਲ ਨੂੰ ਸ਼ੁਰੂ ਕਰ ਰਹੇ ਹਾਂ ਜੀ। ਤੇ ਇਸ ਚੈਨਲ ਤੇ ਤੁਹਾਨੂੰ ਹਰ ਇੱਕ ਮੁੱਦੇ ਤੇ, ਹਰ ਇੱਕ ਆਪਾਂ ਇਸ ਚੈਨਲ ਤੇ ਗੱਲਬਾਤ ਕਰਦੇ ਕਰੇ ਕਰਦੇ ਰਵਾਂਗੇ। ਸੋ ਤੁਸੀਂ ਇੱਦਾਂ ਹੀ ਪਿਆਰ ਬਣਾਈ ਰੱਖਿਓ। ਵਾਹਿਗੁਰੂ ਸਭ ਦੀ ਚੜ੍ਹਦੀ ਕਲਾ ਕਰੇ, ਸਭ ਦਾ ਭਲਾ ਕਰੇ। ਜਿਹੜੇ ਮਾੜੀਆਂ ਚੰਗੀਆਂ ਗੱਲਾਂ ਕਰਦੇ ਆ ਉਹਨਾਂ ਦਾ ਵੀ ਰੱਬ ਭਲਾ ਕਰੇ। ਸੋ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਸੋ ਆਪਣਾ ਲਿਮਟ 'ਚ ਰਹਿਣਾ, ਜਿਹੜਾ ਆਪਣਾ ਬੋਲਣ ਦਾ ਤਰੀਕਾ ਜਾਂ ਬੋਲਣ ਦੀ ਲਹਿਜ਼ਾ ਉਹਨੂੰ ਇੱਦਾਂ ਹੀ ਬਰਕਰਾਰ ਰੱਖਣਾ। ਸੋ ਕੀ ਕਹਿੰਦੇ ਹੁੰਦੇ ਆ, ਜਿਹੜੇ ਗੱਜਦੇ ਹੁੰਦੇ ਆ ਉਹ ਵਰਦੇ ਨਹੀਂ ਹੁੰਦੇ, ਤੇ ਜਿਹੜੇ ਵਰਦੇ ਹੁੰਦੇ ਉਹ ਗੱਜਦੇ ਨਹੀਂ ਹੁੰਦੇ। ਇਹ ਗੱਲ ਆ। ਸੋ ਇੰਨਾ ਕੁ ਬੇਨਤੀ ਸੀ ਤੇ ਮਿਲਦੇ ਆ ਫਿਰ video ਦੇ ਵਿੱਚ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।